ਹਾਂਜੀ, ਅੱਜ ਆਪਾਂ ਬਣਾਈ ਸੀਗੀ ਆਲੂ ਮਟਰ ਦੀ ਤੇ ਪਨੀਰ ਦੀ ਸਬਜ਼ੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਘਰ ਦੇ ਵਿੱਚ ਬਣਾਓ, ਘੱਟ ਤੇ ਵਧੀਆ ਸਮਾਨ ਦੇ ਨਾਲ। ਹਾਂਜੀ, ਤੁਸੀਂ ਦੇਖ ਸਕਦੇ, ਬਹੁਤ ਹੀ ਵਧੀਆ ਰੰਗ ਵੀ ਆਇਆ ਤੇ ਆਪਾਂ ਬਣਾਏ ਵੀ ਬਹੁਤ ਵਧੀਆ ਤਰੀਕੇ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਤੁਹਾਡੇ ਆਪਣੇ ਚੈਨਲ ਸਨੀ ਕੁਕਿੰਗ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਆਲੂ ਮਟਰ ਤੇ ਪਨੀਰ ਦੀ ਸਬਜ਼ੀ। ਉਹਦੇ ਵਾਸਤੇ ਪਨੀਰ ਲਿਆ, ਆਲੂ ਮਟਰ ਲਏ ਆ। ਹਾਂਜੀ, ਇਹਨਾਂ ਨੂੰ ਆਪਾਂ ਕੱਟ ਲਿਆ ਸੀ ਤੇ ਟਮਾਟਰ ਵਗੈਰਾ ਲਏ ਆ। ਹਾਂਜੀ, ਮਸਾਲੇ ਲਏ ਆਪਾਂ ਹਲਦੀ, ਗਰਮ ਮਸਾਲਾ ਤੇ ਲੂਣ ਤੇ ਪਨੀਰ। ਹਾਂਜੀ, ਤੇ ਆਪਾਂ ਗੈਸ ਕਰਾਂਗੇ ਔਨ। ਹਾਂਜੀ, ਗੈਸ ਔਨ ਕਰਨ ਤੋਂ ਬਾਅਦ ਆਪਾਂ ਰੱਖਾਂਗੇ ਉੱਪਰ ਕੁੱਕਰ। ਤੁਸੀਂ ਕੜਾਹੀ ਵਗੈਰਾ ਵੀ ਲੈ ਸਕਦੇ ਹੋ। ਹਾਂਜੀ, ਤੇ ਕੁੱਕਰ ਸਾਡਾ ਗਰਮ ਹੋ ਚੁੱਕਾ ਹੈ। ਹਾਂਜੀ, ਕੁੱਕਰ ਗਰਮ ਹੋਣ ਤੋਂ ਬਾਅਦ ਆਪਾਂ ਇਹ 'ਚ ਪਾ ਦੇਵਾਂਗੇ ਸਰ੍ਹੋਂ ਦਾ ਤੇਲ। ਤੁਸੀਂ ਘੀ ਵਗੈਰਾ ਵੀ ਪਾ ਸਕਦੇ ਹੋ। ਹਾਂਜੀ, ਤੇ ਉਸ ਤੋਂ ਬਾਅਦ ਜਿਹੜਾ ਕੁੱਕਰ ਸਾਡਾ ਗ- ਸਾਡਾ ਤੇਲ ਗਰਮ ਹੋ ਚੁੱਕਾ ਹੈ। ਇਹ 'ਚ ਛੋਟਾ ਚਮਚਾ ਆਪਾਂ ਜੀਰੇ ਦਾ ਪਾ ਦੇਵਾਂਗੇ। ਜੀਰਾ ਭੁੰਨਣ ਤੋਂ ਬਾਅਦ ਆਪਾਂ ਇਹ 'ਚ ਪਾ ਦੇਵਾਂਗੇ ਅਦਰਕ ਤੇ ਲਸਣ। ਹਾਂਜੀ, ਤੇ ਥੋੜ੍ਹੀ ਦੇਰ ਭੁੰਨਣ ਤੋਂ ਬਾਅਦ ਆਪਾਂ ਇਹ 'ਚ ਪਾ ਦੇਵਾਂਗੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਭੁੰਨਣ ਤੋਂ ਬਾਅਦ ਇਹ 'ਚ ਪਾ ਦੇਵਾਂਗੇ ਪਿਆਜ਼। ਹਾਂਜੀ, ਪਿਆਜ਼ ਥੋੜ੍ਹੀ ਦੇਰ ਭੁੰਨਣ ਤੋਂ ਬਾਅਦ ਆਪਾਂ ਇਹਨੂੰ ਹਿਲਾ ਦੇਵਾਂਗੇ ਕੜਛੀ ਦੇ ਨਾਲ। ਹਾਂਜੀ, ਤੇ ਉਸ ਤੋਂ ਬਾਅਦ ਪਾ ਦੇਵਾਂਗੇ ਛੋਟਾ ਚਮਚਾ ਆਪਾਂ ਇਹਦੇ ਵਿੱਚ ਗਰਮ ਮਸਾਲਾ। ਹਾਂਜੀ, ਉਸ ਤੋਂ ਬਾਅਦ ਪਾ ਦੇਵਾਂਗੇ ਇੱਕ ਚਮਚਾ ਹਲਦੀ ਦਾ ਤੇ ਇਹਨੂੰ ਕੜਛੀ ਦੀ ਮਦਦ ਨਾਲ ਆਪਾਂ ਹਿਲਾ ਦੇਵਾਂਗੇ। ਹਾਂਜੀ, ਤੇ ਉਸ ਤੋਂ ਬਾਅਦ ਪਾ ਦੇਵਾਂਗੇ ਆਪਾਂ ਟਮਾਟਰ। ਹਾਂਜੀ, ਟਮਾਟਰ ਪਾਉਣ ਤੋਂ ਬਾਅਦ, ਹਾਂਜੀ, ਤੇ ਆਪਾਂ ਪਾ ਦੇਵਾਂਗੇ ਲੂਣ। ਲੂਣ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ। ਹਾਂਜੀ, ਕੜਛੀ ਦੇ ਨਾਲ ਛੇੜਾ ਦੇ ਕੇ ਉਸ ਤੋਂ ਬਾਅਦ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਆਲੂ। ਆਲੂ ਆਪਾਂ ਚਾਰ ਪੀਸਾਂ 'ਚ ਕੱਟ ਲਏ ਸੀ ਵੱਡੇ ਵੱਡੇ ਕਰਕੇ। ਹਾਂਜੀ, ਤੇ ਉਸ ਤੋਂ ਬਾਅਦ ਪਾ ਦੇਵਾਂਗੇ ਮਟਰ। ਹਾਂਜੀ, ਮਟਰ ਆਪਾਂ ਲਏ ਸੀਗੇ ਜਿਹੜੇ ਪੈਕਟ 'ਚ ਆਉਂਦੇ ਅੱਜ ਕੱਲ੍ਹ। ਹਾਂਜੀ, ਤੇ ਛੇੜਾ ਦੇਣ ਤੋਂ ਬਾਅਦ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਪਨੀਰ। ਪਨੀਰ ਤੁਸੀਂ ਫਰਾਈ ਕਰਕੇ ਪਾ ਸਕਦੇ, ਆਪਾਂ ਇਸ ਤਰੀਕੇ ਨਾਲ ਪਾਇਆ ਸੀ ਜਿੱਦਾਂ ਆਉਂਦਾ ਹੀ ਹੈ। ਹਾਂਜੀ, ਤੇ ਛੇੜਾ ਦੇਣ ਤੋਂ ਬਾਅਦ ਇੱਕ ਅੱਧਾ ਜੱਗ ਪਾਣੀ ਦਾ ਪਾ ਦੇਵਾਂਗੇ। ਆਪਾਂ ਇਹਨਾਂ ਨੂੰ ਤਰੀ ਵਾਲੇ ਬਣਾਵਾਂਗੇ ਸਬਜ਼ੀ ਨੂੰ। ਹਾਂਜੀ, ਕੁੱਕਰ ਦੇਵਾਂਗੇ ਲਾ, ਢੱਕਣ ਲਾ ਦੇਵਾਂਗੇ ਕੁੱਕਰ ਦਾ। ਦੋ ਸੀਟੀਆਂ ਮਰਾਵਾਂਗੇ ਆਪਾਂ। ਹਾਂਜੀ, ਤਕਰੀਬਨ ਸਾਡੀਆਂ ਜਿਹੜੀ ਦੋ ਸੀਟੀਆਂ ਵੱਜ ਚੁੱਕੀਆਂ ਨੇ। ਹਾਂਜੀ, ਤੇ ਆਪਾਂ ਗੈਸ ਕਰ ਦੇਵਾਂਗੇ ਬੰਦ, ਇਹਨੂੰ ਦੇਵਾਂਗੇ ਲਾ। ਹਾਂਜੀ, ਤੁਸੀਂ ਦੇਖ ਲਓ, ਜਿਹੜੀ ਸਾਡੀ ਸਬਜ਼ੀ ਹੈ ਤਕਰੀਬਨ ਬਣ ਕੇ ਤਿਆਰ ਹੋ ਚੁੱਕੀ, ਬਹੁਤ ਹੀ ਵਧੀਆ ਬਣੀ ਹੈ। ਹਾਂਜੀ, ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸ ਤਰੀਕੇ ਨਾਲ ਸਬਜ਼ੀ ਬਣਾਓ, ਵਧੀਆ ਤੇ ਟੇਸਟੀ ਬਣਦੀ ਹੈ। ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।